ਸ਼ੀਸ ਸ਼ਾਮਿਲ ਹੋਈ ਸੀ ਤੇ ਸੀਐਮ ਸਾਹਿਬ ਨੇ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਰਿਵਿਊ ਕੀਤਾ ਤੇ ਅਤੇ ਇਨਸਟਰਕਸ਼ਨਸ ਦਿੱਤੇ ਤੇ ਜਿਹੜੀ ਸਰਕਾਰ ਦੀ ਪ੍ਰਾਇਰਟੀਜ਼ ਹੈਗੀਆਂ ਉਸ ਦੇ ਵਿੱਚ ਜਿਹੜੀ ਟੋਪ ਮੋਸਟ ਪ੍ਰਾਇਰਟੀਜ਼ ਜਿਹੜੀ ਫਾਈਟ ਅਗੇਂਸਟ ਡਰਗ ਟ੍ਰੈਫਿਕਿੰਗ ਤੇ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜੰਗ ਤੇ ਇੰਟਰਨਲ ਸਿਕਿਉਰਿਟੀ ਸਿਚੁਏਸ਼ਨ ਨੂੰ ਸਟੈਬਲਾਈਜ਼ ਕਰਨ ਦੀ ਜੰਗ ਇਹ ਤਿੰਨ ਜਿਹੜੀ ਟੋਪ ਪ੍ਰਾਇਰਟੀਜ਼ ਇਸ ਦੇ ਨਾਲ ਹੀ ਨਾਲ ਜਿਹੜਾ ਪੈਟੀ ਕ੍ਰਾਈਮ ਸਨੇਚਿੰਗਸ ਜਿਹੜਾ ਆਮ ਲੋਕਾਂ ਨੂੰ ਇਫੈਕਟ ਕਰਦਾ ਹੈ ਉਸ ਤੇ ਕੰਟਰੋਲ ਕਰਨ ਦੀ ਸਟ੍ਰੈਟਜੀ ਜਿਹੜੀ ਡਿਸਕਸ ਕੀਤੀ ਗਈ ਤੇ ਸੀਐਮ ਸਾਹਿਬ ਨੇ ਸਾਰਿਆਂ ਨੂੰ ਹਦਾਇਤ ਕੀਤੀ ਕਿ ਇੱਕ ਪੀਪਲ ਫ੍ਰੈਂਡਲੀ ਅ ਅਪਰੋਚ ਵਰਤੀ ਜਾਏ ਲੋਕਾਂ ਦੇ ਨਾਲ ਪੁਲਿਸ ਦਾ ਜਿਹੜਾ ਰਾਫਤਾ ਹੈਗਾ ਉਸ ਨੂੰ ਬੈਟਰ ਬਣਾਇਆ ਜਾਏ ਇਸ ਦੇ ਵਿੱਚ ਡਰੱਗਸ ਦੇ ਖਿਲਾਫ ਜਿਹੜੀ ਪੁਆਇੰਟ ਆਫ ਸੇਲ ਤੇ ਜਿਹੜੀ ਇਨਫੋਰਮੇਸ਼ਨ ਵੀ ਸਾਡੇ ਕੋਲ ਬੈਟਰ ਆਊਗੀ ਤੇ ਸਾਨੂੰ ਪਬਲਿਕ ਫੀਡਬੈਕ ਮਿਲੇਗਾ ਤੇ ਲਾਸਟਲੀ ਸੀਐਮ ਸਾਹਿਬ ਨੇ ਇਸ ਗੱਲ ਤੇ ਕਾਫੀ ਜ਼ੋਰ ਦਿੱਤਾ ਕਿ ਸਾਡੇ ਜਿਹੜੇ ਐਸਐਸਪੀ ਸਾਹਿਬਾਨ ਹੈਗੇ ਉਹ ਫੀਲਡ ਦੇ ਵਿੱਚ ਜ਼ਿਆਦਾ ਮੂਵ ਕਰਨ ਥਾਣਿਆਂ ਦੀ ਸਰਪ੍ਰਾਈਜ਼ ਇਨਸਪੈਕਸ਼ਨਸ ਕਰਨ ਲੋਕਾਂ ਦੇ ਨਾਲ ਪਬਲਿਕ ਮੀਟਿੰਗਸ ਕਰਨ ਸੋ ਥੈਟ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾ ਸਕੇ ਤੇ ਇੱਕ ਉਹਨਾਂ ਨੇ ਇਸ ਤੇ ਬਹੁਤ ਜ਼ੋਰ ਦਿੱਤਾ ਕਿ ਪੁਲਿਸ ਦਾ ਮੇਨ ਕੰਮ ਇਨਸਾਫ ਦੇਣਾ ਹੈਗਾ ਤੇ ਸੀਐਮ ਸਾਹਿਬ ਦੇ ਕੋਲ ਸ਼ਿਕਾਇਤਾਂ ਵੀ ਆਈਆਂ ਸੀ ਕਿ ਕਈ ਜ਼ਿਲ੍ਹਿਆਂ 'ਚ ਝੂਠੇ ਪਰਚੇ ਇਸ ਤਰ੍ਹਾਂ ਦੇ ਟਰੈਂਡ ਦੇਖੇ ਗਏ ਆ ਸੋ ਉਹਨਾਂ ਨੇ ਬਹੁਤ ਸਖਤ ਹਦਾਇਤ ਦਿੱਤੀ ਕਿ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਫੇਅਰ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਤੇ ਸਰਕਾਰ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਟੂਵਰਡਸ ਫੇਕ ਐਫ ਆਈ ਆਰਸ ਜਾਂ ਜਵੇ ਮੈਡੀਕਲ ਰਿਪੋਰਟਾਂ ਦੇ ਬੇਸ ਤੇ ਇਸ ਬਾਰੇ ਹੈਲਥ ਡਿਪਾਰਟਮੈਂਟ ਨੂੰ ਵੀ ਇਨਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਕਿ ਜਿਹੜੀ ਐਮ ਐਲ ਆਰਸ ਬਣਾਈ ਜਾਂਦੀਆਂ ਉਹ ਉਹ ਜਿਹੜੀਆਂ ਹੈਗੀਆਂ ਉਹ ਮੈਰਿਟ ਤੇ ਬਣਾਈ ਜਾਣ ਸੀਐਮ ਸਾਹਿਬ ਨੇ ਜ਼ੋਰ ਦਿੱਤਾ ਕਿ ਪੁਲਿਸਿੰਗ ਪ੍ਰੋਫੈਸ਼ਨਲ ਤਰੀਕੇ ਨਾਲ ਕੀਤੀ ਜਾਵੇ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਪੰਜਾਬ ਸਰਕਾਰ ਦਾ ਉਪਰਾਲਾ ਹੈਗਾ ਕਿ ਹਰ ਤਰੀਕੇ ਨਾਲ ਪੁਲਿਸ ਨੂੰ ਮਾਡਰਨ ਇਕਵਿਪਮੈਂਟਸ ਦਿੱਤੇ ਜਾਣ ਪੁਲਿਸ ਦੇ ਜਿਹੜੀ ਨਫਰੀ ਹੈਗੀ ਉਸ ਦੀ ਜਿਹੜੀ ਸ਼ਾਰਟੇਜ ਦੂਰ ਕੀਤੀ ਜਾਵੇ ਜਿਹੜੀ 10000 ਪੋਸਟਾਂ ਪੰਜਾਬ ਸਰਕਾਰ ਵੱਲੋਂ ਪੁਲਿਸ ਦੇ ਵਿੱਚ ਕ੍ਰੀਏਟ ਕੀਤੀ ਗਈਆਂ ਹਨ ਉਹਨਾਂ ਨੂੰ ਭਰਨ ਦੀ ਪ੍ਰਕਿਰਿਆ ਬਹੁਤ ਛੇਤੀ ਸ਼ੁਰੂ ਹੋ ਜਾਊਗੀ ਤੇ ਇੱਕ ਬਹੁਤ ਵੱਡੇ ਪੱਧਰ ਤੇ ਜਿਹੜੀ ਸ਼ਾਇਦ ਪਿਛਲੇ 30 35 ਸਾਲਾਂ ਚ ਕਦੀ ਨਹੀਂ ਹੋਇਆ ਜਿਹੜੀ ਪੰਜਾਬ ਪੁਲਿਸ ਦੀ ਫਲੀਟ ਅਪਗ੍ਰੇਡੇਸ਼ਨ ਕੀਤੀ ਗਈ ਹੈ ਸੋ ਉਸ ਦੇ ਵਿੱਚ ਸਾਡੇ ਜਿਹੜੇ ਸਾਰੇ ਐਸ ਐਚ ਓਜ਼ ਹੈਗੇ ਉਹਨਾਂ ਨੂੰ ਨਵੀਆਂ ਗੱਡੀਆਂ ਦਿੱਤੀ ਗਈਆਂ ਤੇ ਫੇਜ਼ 2 ਦੇ ਵਿੱਚ ਬਹੁਤ ਛੇਤੀ ਸੀਐਮ ਸਾਹਿਬ 140 ਹੋਰ ਨਵੀਆਂ ਗੱਡੀਆਂ ਜਿਹੜੇ ਐਸ ਐਚ ਓਜ਼ ਦੀ ਰਹਿ ਗਈ ਸੀ ਉਹ ਫਰਵਰੀ ਮਹੀਨੇ ਦੇ ਵਿੱਚ ਹੀ ਉਹ ਜਿਹੜੀ ਹੈਗੀ ਉਹਨਾਂ ਨੂੰ ਸਪੋਰਟ ਕਰ ਦੇਣਗੇ ਤੇ ਇਸ ਦੇ ਨਾਲ ਹੀ ਸਾਡਾ ਫੋਕਸ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਨੂੰ ਸਟਰੈਂਥਨ ਕਰਨ ਦਾ ਹੈਗਾ ਜਿਹੜੇ 703 ਪੁਆਇੰਟਾਂ ਤੇ 2300 ਸੀਸੀਟੀਵੀ ਕੈਮਰੇ ਲਾਏ ਜਾ ਰਹੇ ਹੈਗੇ ਤੇ ਉਸ ਦੀ ਬੀਐਸਐਨਲ ਤੋ ਫਾਈਬਰ ਕਨੈਕਟੀਵਿਟੀ ਜਿਹੜੀ ਹੈਗੀ ਉਹ ਵੀ ਇਸ ਪੰਜਾਬ ਸਰਕਾਰ ਨੇ ਉਸ ਲਈ ਵੀ ਫੰਡਸ ਦਿੱਤੇ ਹੈਗੇ ਤੇ ਕਾਫੀ ਵੱਡੇ ਪੱਧਰ ਤੇ ਮੁਹਾਲੀ ਡਿਸਟ੍ਰਿਕਟ ਲਈ 18 ਕਰੋੜ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲੇਸ਼ਨ ਪ੍ਰੋਜੈਕਟ ਇੰਸਟਾਲੇਸ਼ਨ ਕਰਨ ਲਈ ਤੇ ਦੂਜੀ ਡਿਸਟ੍ਰਿਕਟਸ ਦੇ ਵਿੱਚ 8 ਕਰੋੜ ਦੇ ਫੰਡਸ ਸੈਂਕਸ਼ਨ ਕੀਤੇ ਗਏ ਹੈਗੇ ਸੀਸੀਟੀਵੀ ਇੰਸਟਾਲ ਕਰਨ ਲਈ ਤੇ ਅੰਡਰ 스마트 ਸਿਟੀ ਪ੍ਰੋਜੈਕਟ ਅੰਮ੍ਰਿਤਸਰ ਜਲੰਧਰ ਲੁਧਿਆਣਾ ਦੇ ਵਿੱਚ ਕਾਫੀ ਕੰਮ ਹੋ ਚੁੱਕਿਆ ਹੈ ਹਜ਼ਾਰ ਤੋਂ ਵੱਧ ਕੈਮਰੇ ਲੱਗ ਚੁੱਕੇ ਹੈਗੇ ਤੇ ਇਸ ਨੂੰ ਅੱਗੇ ਲੈ ਜਾਂਦੇ ਹੋਏ ਜਿਹੜੇ ਵੀ ਫੰਡਸ ਜਿਹੜੇ ਰਹਿੰਦੇ ਹੈਗੇ ਉਹ ਇਹ ਸਭੀ ਵੱਡੇ ਸ਼ਹਿਰਾਂ ਦੇ ਵਿੱਚ 스마트 ਸਿਟੀ ਦੇ ਪ੍ਰੋਜੈਕਟ ਦੇ ਅੰਡਰ ਜਿਹੜੇ ਉਹ ਫੰਡਸ ਦਿੱਤੇ ਜਾਣਗੇ ਪੁਲਿਸ ਸਟੇਸ਼ਨਸ ਦੀ ਹਾਰਡਨਿੰਗ ਲਈ ਉਹਨਾਂ ਦੀ ਰੈਨੋਵੇਸ਼ਨ ਲਈ ਪੰਜਾਬ ਸਰਕਾਰ ਨੇ ਦੋ ਫੇजेस ਦੇ ਵਿੱਚ 50 ਕਰੋੜ ਮਨਜ਼ੂਰ ਕੀਤੇ ਹੈਗੇ ਜਿਸ ਦੇ ਵਿੱਚ 25 ਕਰੋੜ ਇਸ ਸਾਲ ਸੈਂਸ਼ਨ ਹੋ ਚੁੱਕੇ ਹੈਗੇ ਤੇ 25 ਕਰੋੜ ਅਗਲੇ ਫਾਈਨੈਂਸ਼ੀਅਲ ਇਅਰ ਦੇ ਵਿੱਚ ਸੈਂਸ਼ਨ ਹੋਣਗੇ ਤੇ ਸੀਐਮ ਸਾਹਿਬ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਐਸਐਸਪੀਜ਼ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਊਗੀ ਜਿਹੜੇ ਟਾਰਗੇਟਸ ਹੈਗੇ ਪਰਫਾਰਮੈਂਸ ਡਿਲੀਵਰੀ ਦੇ ਤੇ ਉਹਨਾਂ ਨੇ ਸਾਰਿਆਂ ਨੂੰ ਐਕਜ਼ੋਡ ਕੀਤਾ ਕਿ ਜਿਹੜਾ ਹੈਗਾ ਇੱਕ ਬਿਹਤਰ ਪੁਲਿਸਿੰਗ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਚਾਹੀਦੀ ਆਈ ਵੁੱਡ ਵੈਲਕਮ ਐਨੀ ਕੁਐਸ਼ਨਸ ਯੂ ਸੀ ਪੰਜਾਬ ਪੁਲਿਸ ਹਜ਼ ਇਫ ਯੂ ਸੀ ਵੀ ਅਸੀਂ ਹਮੇਸ਼ਾ ਇਸ ਗੱਲ ਨੂੰ ਅਸੀਂ ਕਿਹਾ ਹੈਗਾ ਕਿ ਪੰਜਾਬ ਇਸ ਫਾਈਟਿੰਗ ਦਾ ਨੇਸ਼ਨਸ ਪੈਟਰਨ ਕਿਉਂਕਿ ਸਾਡੀ ਜਿਹੜੀ ਜੀਓਗ੍ਰਾਫੀਕਲ ਪੋਜੀਸ਼ਨ ਹੈਗੀ ਜਿਹੜੀ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਪੈਦਾ ਕੀਤਾ ਜਾਵੇ। ਸੋ ਪੰਜਾਬ ਪੁਲਿਸ ਨੇ ਹਮੇਸ਼ਾ ਹੀ ਜੇ ਤੁਸੀਂ ਪਿਛਲੇ 2 3 ਸਾਲਾਂ ਦੇ ਵਿੱਚ ਦੇਖੋਗੇ ਸਾਡੇ ਸਾਰੇ ਕ੍ਰਾਈਮਸ ਜਿਹੜੇ ਹੈਗੇ ਉਹ ਸੋਲਵ ਹੋਏ ਹਨ। ਵਿਥਿਨ ਅ ਫਿਊ ਡੇਸ ਅਸੀਂ ਸਾਰੇ ਕ੍ਰਾਈਮ ਸੋਲਵ ਕੀਤੇ ਹਨ ਜਿਹੜੇ ਪਰਪੈਟਰੇਟਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਜਿਹੜਾ ਪੰਜਾਬ ਦੇ ਵਿੱਚ ਇੱਕ ਪੀਸ ਤੇ ਹਾਰਮੋਨੀ ਦਾ ਮਾਹੌਲ ਹੈ ਉਸ ਨੂੰ ਪੰਜਾਬ ਸਰਕਾਰ ਕਮਿਟਿਡ ਹੈਗੀ। ਸੀਐਮ ਸਾਹਿਬ ਨੇ ਸਪੈਸ਼ਲੀ ਅੱਜ ਹਿਦਾਇਤ ਕੀਤੀ ਹੈਗੀ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਅਮਨ ਸ਼ਾਂਤੀ ਤੇ ਕਾਨੂੰਨ ਨੂੰ ਬਰਕਰਾਰ ਰੱਖਿਆ ਜਾਊਗਾ। ਸਭ ਸਵਾਲ ਨੂੰ ਇਹ ਸੀਗਾ ਕਿ ਤੁਸੀਂ ਫੜ ਰਿਹਾ ਬੰਦੇ ਉਸ ਚੀਜ਼ ਤੇ ਪਹੁੰਚ ਰਹੇ ਪਹਿਲਾਂ ਕਹਿ ਦਿੱਤਾ ਜੱਦਾ ਰੇਡੀਟਰ ਪੜਿਆ ਟਾਇਰ ਪੜਿਆ ਬਾਅਦ ਚ ਪ੍ਰੈਸਮੈਂਟ ਆਉਂਦਾ ਕਿ ਦਸ ਦਿਨਾਂ ਬਾਅਦ ਬੰਦੇ ਪੜੇ ਕਿ ਗੇੜ ਛਿੱਟਿਆ ਸੀ ਇਹਨਾਂ ਨੇ। ਤੇ ਪਹਿਲਾਂ ਡਿਨਾਈਲ ਕਰ ਗੇੜ ਦੀ ਜਗ੍ਹਾ ਰੇਡੀਏਟਰ ਕੋ ਉੱਤਰ। ਦੇਖੋ ਜੀ ਅਸੀਂ ਸਾਡਾ ਬੜਾ ਜਿਹੜੀ ਜਿਹੜੇ ਇਨੀਸ਼ੀਅਲੀ ਜਦੋਂ ਕੋਈ ਇਨਸੀਡੈਂਟ ਹੁੰਦਾ ਹੈ ਉਸ ਦੇ ਜਿਹੜੇ ਕੈਲੋ ਪੈਰਾਮੀਟਰਸ ਹੈ ਜਾਂ ਜਵੇਂ ਕੋਈ ਧਮਾਕਾ ਹੋਇਆ ਕੋਈ ਆਵਾਜ਼ ਹੋਈ ਉਸ ਦੇ ਮੁਤਾਬਕ ਉਸ ਨੂੰ ਜਿਹੜਾ ਹੈਗਾ ਇਮੀਡੀਏਟ ਜਿਹੜੀ ਇਨਫੋਰਮੇਸ਼ਨ ਡਿਸੈਮੀਨੇਟ ਕੀਤੀ ਜਾਂਦੀ ਹੈ ਬਾਅਦ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਫੋਰੈਂਸਿਕਸ ਜਾਂਚ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀ ਹੈ ਤਾਂ ਸਾਡੀ ਬਿਲਕੁਲ ਪਾਲਿਸੀ ਇਸ ਕਲੀਅਰ ਐਂਡ ਟਰਾਂਸਪੇਰੈਂਟ ਅਸੀਂ ਆਈ ਥਿੰਕ ਪੰਜਾਬ ਸਰਕਾਰ ਦਾ ਇਹ ਵੀ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਸੀ ਤੇ ਸੀਐਮ ਸਾਹਿਬ ਨੇ ਕਿਹਾ ਹੈਗਾ ਕਿ ਜਿਹੜੇ ਸਾਡੇ ਇਮੀਗਰੈਂਟਸ ਆ ਰਹੇ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਬੜਾ ਫਰੈਂਡਲੀ ਅਸੀਂ ਉੱਥੇ ਰਿਸੀਵ ਕਰਾਂਗੇ ਆਪਣੇ ਕਾਊਂਟਰ ਲਾਵਾਂਗੇ ਉਹਨਾਂ ਨੂੰ ਨੇ ਘਰਾਂ ਹਜੇ ਅਸੀਂ ਨਾ ਜੀ ਇਨ ਟੱਚ ਹੈਗੇ ਸੈਂਟਰਲ ਗਵਰਨਮੈਂਟ ਨਾਲ ਤੇ ਜਿਵੇਂ ਇਨਫੋਰਮੇਸ਼ਨ ਆਊਗੀ ਅਸੀਂ ਸ਼ੇਅਰ ਕਰ ਦਾਂਗੇ ਜੀ ਸਾਡੇ ਕੋਲ ਹਜੇ ਜੋ ਜਿਹੜੀ ਅਗੇਨ ਦੀਸ ਆ ਰਨ ਕਨਫਰਮਡ ਰਿਪੋਰਟਸ ਕਿ ਕਹਿੰਦੇ ਜੀ ਕਾਫੀ ਲਾਰਜ ਨੰਬਰ ਦੇ ਵਿੱਚ ਪੀਪਲ ਆਰ ਲਾਈਕਲੀ ਟੂ ਬੀ ਡਿਪੋਰਟਡ ਦੇਖੋ ਜੀ ਅਸੀਂ ਬਿਲਕੁਲ ਸਜਗ ਹੈਗੇ ਅਸੀਂ ਇਨਫੈਕਟ ਅਗਲਾ ਅਗਲੇ ਫਾਈਨੈਂਸ਼ੀਅਲ ਇਅਰ ਚ 112 ਤੇ ਸਾਡਾ ਫੋਕਸ ਹੈ ਕਿ ਜਿਹੜੀ ਸਾਡੀ 112 ਦੀ ਰਿਸਪੌਂਸ ਮੈਕੈਨਿਜ਼ਮ ਹੈ ਉਸ ਦੇ ਵਿੱਚ ਅਸੀਂ ਗੱਡੀਆਂ ਵੀ ਹੋਰ ਦੇ ਰਹੇ ਹੈਗੇ ਤੇ ਜਿਹੜੀ ਜਿਹੜੇ ਰਿਸਪੌਂਸ ਟਾਈਮ ਅਸੀਂ 8 ਤੋਂ 9 ਮਿੰਟਾਂ ਦੇ ਵਿੱਚ ਅਸੀਂ ਲੈ ਕੇ ਆਵਾਂਗੇ ਬਾਕੀ ਮੈਂ ਸਪੈਸੀਫਿਕ ਇਨਸੀਡੈਂਟਸ ਤੇ ਕਮੈਂਟ ਨਹੀਂ ਕਰਾਂਗਾ ਆਦਰਵਾਇਜ਼ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਂਦੀ ਅਸੀਂ ਉਸ ਨੂੰ ਵੈਰੀਫਾਈ ਵੀ ਕਰਦੇ ਕਈ ਕੇਸਾਂ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ ਤਰਨ-ਤਰਨ ਦਾ ਕੇਸ ਹੋਇਆ ਸੀਗਾ ਇਥੇ ਸਿਕਿਉਰਟੀ ਲੈਣ ਲਈ ਲੋਕਾਂ ਨੇ ਝੂਠੀ ਰਿਪੋਰਟਾਂ ਕੀਤੀਆਂ ਹੈਗੀਆਂ ਸੋ ਵੈਰੀਫਾਈ ਕਰਕੇ ਔਨ ਮੈਰਿਟ ਈਚ ਕੇਸ ਇਸ ਟੂ ਬੀ ਟ੍ਰੀਟਡ ਔਨ ਮੈਰਿਟਸ ਨੇ ਜੇਲਾ ਦਾ ਇਨਫੈਕਟ ਸਰਕਾਰ ਨੇ 500 ਕਰੋੜ ਦਾ ਬੜਾ ਐਂਬੀਸ਼ਸ ਜਿਹੜਾ ਪਲਾਨ ਜਿਹੜਾ ਉਹ ਅਪਰੂਵ ਕੀਤਾ ਹੈ ਤੇ ਇਹ ਸਾਰਾ ਕੁਝ ਪਾਈਪਲਾਈਨ ਦੇ ਵਿੱਚ ਹੈ ਥੈਦਰ ਸੈਂਟਰਲ ਗਵਰਨਮੈਂਟ ਸੀਐਮ ਸਾਹਿਬ ਨੇ ਸਪੈਸ਼ਲੀ ਹੋਮ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਕੇ ਉਹਨਾਂ ਨੇ 100 ਕਰੋੜ ਦੀ ਅਪਰੂਵਲ ਲਈ ਹੈ ਇੱਕ ਨਵੀਂ ਜੇਲ ਬਣਾਉਣ ਦੀ ਤੇ ਲੁਧਿਆਣਾ ਦੇ ਵਿੱਚ ਲੈਂਡ ਆਈਡੈਂਟੀਫਾਈ ਹੋ ਗਈ ਹੈ ਤੇ ਇੱਕ ਮਾਡਰਨ ਜੇਲ ਬਣਾਈ ਜਾਊਗੀ ਜਿਸ ਦੇ ਵਿੱਚ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਹੈਗੇ ਉਹਨਾਂ ਨੂੰ ਰੱਖਿਆ ਜਾਊਗਾ ਸੋ ਨਹੀਂ ਅਤੇ ਮੈਂ ਇੱਕ ਮੇਰਾ ਸਟੇਟਮੈਂਟ ਸੀਗਾ ਬੇਸਿਕਲੀ ਅਸੀਂ ਟਾਈਮ ਟੂ ਟਾਈਮ ਜਿਵੇਂ ਹੁਣ ਜਿਵੇਂ ਸਾਡੇ ਜਿਹੜੇ ਕ੍ਰਾਈਮਨਲ ਹੈਗੇ ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਆ ਸੋ ਲਾਫਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ ਫਿਰ ਸਾਨੂੰ ਇੱਕ ਇੱਕ ਆਨਗoing ਪ੍ਰੋਸੈਸ ਹੈ ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਈਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੜਿੰਦੇ ਹੈਗੇ ਪਹਿਲੇ ਸਾਡੇ ਕੋਲ ਸਾਡੀ ਜੇਲਾ 'ਚ ਸੀਗੇ ਤੇ ਹੁਣ ਉਹਨਾਂ ਨੂੰ ਐਸ ਪਰ ਪ੍ਰੋਸੈਸ ਆਫ ਅਸੀਂ ਕੋਰਟ ਤੋਂ ਆ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ ਦੇਖੋ ਪਹਿਲੇ ਤੇ ਮੈਂ ਇਹ ਕਹਾਂਗਾ ਕਿ ਮਤਲਬ ਇੱਕ ਕੈਲੋ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਝਦਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਜਾਵੇ ਜੇ ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ ਲੈਟ ਅਸ ਨੋਟ ਫਾਲ ਪ੍ਰੇ ਟੂ ਦਿਸ ਨੈਰੇਟਿਵ ਦੇਖੋ ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ ਇਨਵੈਸਟੀਗੇਟ ਕਰਦੇ ਹਾਂ ਉਸ ਦੀ ਤੈਤਖ ਪਹੁੰਚਦੇ ਹਾਂ ਤੇ ਬਿਲਕੁਲ ਸੈਂਟੀਫਿਕਲੀ ਮਤਲਬ ਸੀਸੀਟੀਵੀ ਫੁਟੇਜ ਤੋਂ ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਸੋ ਇਹ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਐ ਐਟ ਦ ਸੇਮ ਟਾਈਮ ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹ ਲੋ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ਆਈਐਸਆਈ ਉਹ ਇੱਕ ਕੋਸ਼ਿਸ਼ ਕਰ ਰਹੀ ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ ਸੇਫ ਨਹੀਂ ਹੈ ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਲੋਕਾਂ ਨੂੰ ਕਰਾਂਗਾ ਕਿ ਡੋਨਟ ਫਾਲ ਪ੍ਰੇ ਟੂ ਦ ਸੈਰੇਟਿਵ ਹਾਂਜੀ ਇਨ ਪਾਈਪਲਾਈਨ ਹੈ ਇਨਫੈਕਟ ਮੋਗੇ ਦੇ ਵਿੱਚ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੋਂ ਤਕਰੀਬਨ ਜਿੱਥੇ ਵੀ ਸਾਡਾ ਫੋਕਸ ਹੈਗਾ ਕਿ ਸੀਸੀਟੀਵੀ ਜ਼ਿਆਦਾ ਲਾਏ ਜਾਣ ਉਹਨਾਂ ਨੂੰ ਇੰਟੀਗ੍ਰੇਟ ਕੀਤਾ ਜਾਵੇ ਉਹਨਾਂ ਦੀ ਫੀਡ ਇੱਕ ਸੈਂਟਰਲ ਪੁਆਇੰਟ ਤੇ ਆਵੇ ਸੋ ਥੈਟ ਉਹ ਬੈਟਰ ਮੋਨਿਟਰਿੰਗ ਕੀਤੀ ਜਾ ਸਕੇ ਜੇ ਕੋਈ ਕ੍ਰਾਈਮ ਹੁੰਦਾ ਹੈ ਉਹਦੇ ਡਿਟੈਕਸ਼ਨ ਚ ਬਹੁਤ ਹੈਲਪ ਮਿਲਦੀ ਹਾਂਜੀ ਇਸ ਦਾ ਅਸੀਂ ਰੈਗੂਲਰਲੀ ਰਿਵਿਊ ਕਰਾਂਗੇ ਤੇ ਅਸੀਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਇਨਫੈਕਟ ਸੀਐਮ ਸਾਹਿਬ ਦਾ ਇੱਕ ਬਹੁਤ ਉਹਨਾਂ ਦੀ ਸਪਸ਼ਟ ਹਦਾਇਤ ਹੈ ਜਦੋਂ ਐਮਪੀਬੀਸੀ ਕੇ ਸਾਨੂੰ ਦੱਸ ਰਹੇ ਸੀ ਤੇ ਉਹਨਾਂ ਨੇ ਐਮਪੀ ਫੰਡ ਤੋਂ ਵੀ ਸੰਗਰੂ ਯੂਜ਼ ਕਰਦੇ ਹੋਏ ਸੰਗਰੂਰ ਦੇ ਵਿੱਚ ਬਹੁਤ ਸੀਸੀਟੀਵੀ ਕੈਮਰੇ ਲਵਾਏ ਸੀ ਸੋ ਅੱਜ ਕੱਲ ਦੀ ਜਿਹੜੀ ਮਾਡਰਨ ਪੁਲਿਸਿੰਗ ਹੈਗੀ ਤੇ ਸੀਸੀਟੀਵੀ ਕੈਮਰਿਆਂ ਦੀ ਬਹੁਤ ਜ਼ਿਆਦਾ ਅਹਿਮ ਇੰਪੋਰਟੈਂਸ ਇਸ ਤੇ ਸਟੇਟ ਗਵਰਨਮੈਂਟ ਦਾ ਫੋਕਸ ਹੈ ਸਰ ਕਿਉਂਕਿ ਲੋਰੈਂਟਿਕ ਕੁਝ ਗੱਲ ਕਰੂੰ ਸਵਾਲ ਪੁੱਛਿਆ ਸਰ ਕਿ ਸੀਆਰਪੀਸੀ ਦੀ ਇੱਕ ਧਾਰਾ ਦੇ ਤਹਿਤ ਉਹਨਾਂ ਦਾ ਕੈਦ ਨਹੀਂ ਕੀਤਾ ਜਾ ਸਕਦਾ ਦੇਖੋ ਸਬਦ ਜਿਹੜੇ ਸਬਦ ਉਹਦੇ ਇਸ ਮਸਲਿਆਂ 'ਚ ਮੈਂ ਕਮੈਂਟ ਨਹੀਂ ਕਰਦਾ ਜੀ ਤੇ ਦੇ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਇਨਫੈਕਟ ਏਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੇ ਹਨ ਕਿ ਜਿਹੜੇ ਐਫਆਈਆਰਸ ਦਰਜ ਹੋਣ ਉਹ ਫੇਅਰਲੀ ਦਰਜ ਹੋਣ ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ ਚੀਫ ਸੈਕਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮਐਲਆਰਸ ਇਸ਼ੂ ਕਰਨ ਤੋਂ ਪਹਿਲੇ ਯਾ ਜਿਹੜੇ ਡਿਊ ਕੇਅਰ ਐਂਡ ਕਾਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ ਤੇ ਇਹਦਾ ਕਰਾਂਗੇ ਜੀ ਅੱਗੇ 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 ਸਾਰੇ ਐਸਐਸਪੀਸ ਨੂੰ ਇਹ ਡਾਇਰੈਕਸ਼ਨਸ ਦਿੱਤੀਆਂ ਗਈ ਕਿ ਇਸ ਤੁਸੀਂ ਆਈਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਜੀ ਟੋਟਲ 30 ਫੇਕ ਐਫਆਈਆਰ ਐਂਡ ਐਫਆਈਆਰ ਹੋਈਆਂ ਨੇ ਕਿਹੜੇ ਕਿਹੜੇ ਜ਼ਿਲ੍ਹੇ ਚੋਂ ਆਈਆਂ ਨੇ ਤੇ ਕੀ ਤਾਲਮਾ ਦਿੱਤੀ ਗਈ ਐਸਐਸਪੀ ਨੂੰ ਨਹੀਂ ਜੀ ਲਈ ਹਜਤੇ ਇਟ ਇਜ਼ ਅ ਸੀਐਮ ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ ਵਾਜੀ ਰਿਵਿਊ ਕੀਤਾ ਜੋ ਇੰਡੂ ਕੋਰਸ ਆਫ ਟਾਈਮ ਦੇਖੋ ਜੀ ਮੈਨੂੰ ਐਗਜ਼ੈਕਟਲੀ ਨਹੀਂ ਪਤਾ ਸਾਨੂੰ ਤਾਂ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ ਥੈਟ ਜਿਹੜੀ ਐਫਆਈਆਰ ਫੇਅਰ ਦਰਜ ਹੋਵੇ ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ ਮਿਸਯੂਜ਼ ਆਫ ਪ੍ਰੋਵੀਜ਼ਨ ਆਫ ਲਾ ਨਾ ਕੀਤਾ ਜਾਵੇ